ਬਾਈ ਸਾਲ ਸੰਤ ਹਰਚੰਦ ਸਿੰਘ ਲੌਂਗੋਵਾਲ ਮੇਰੇ ਪਿਤਾ ਨਾਲ ਢੋਲਕ ਵਜਾਉਂਦੇ ਰਹੇ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ। ਗਿਆਨੀ ਜੈਲ ਸਿੰਘ ਢੋਲਕੀ ਵਜਾਉਂਦਾ ਹੁੰਦਾ ਰਾਸ਼ਟਰਪਤੀ ਗਿਆਨੀ ਜੈਲ ਸਿੰਘ ਚਾਰ ਪੰਜ ਸਾਲ ਰਿਹਾ।
ਇਹ ਹੈ ਜੀ ਪੁਰਾਣੇ ਪਿਆਰ।
ਬਹੁਤ।
ਹੈ ਜੀ।
ਬਹੁਤ ਜ਼ਿਆਦਾ।
ਹਾਂ, ਬਾਪੂ ਜੀ ਹੋਰਾਂ ਦੇ ਨਾਲ ਕਰਦੇ ਰਹੇ ਹੈ ਜੀ ਜੌਬ, ਹਨਾ?
ਹਾਂ,
ਕਿਹੜੇ ਸੰਨ ਦੀ ਗੱਲ ਆ ਉਹ?
ਅੱਸੀ ਬਿਆਸੀ ਦੇ ਕਰੀਬ।
ਹਾਂ, ਅੱਸੀ ਬਿਆਸੀ ਤੋਂ ਇਹ ਆਪਣੇ ਮਿੱਤਰ ਹੈ ਜੀ। ਆਪਾਂ ਨੂੰ ਸਭ ਨੂੰ ਵੱਡਿਆਂ ਦੀ ਕਦਰ ਕਰਨੀ ਚਾਹੀਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਮਸਕਾਰ, ਆਦਾਬ ਤੇ ਅੱਜ ਦੇ ਵਲੌਗ 'ਚ ਤੁਹਾਡਾ ਸਵਾਗਤ ਹੈ ਜੀ। ਤੇ ਅੱਜ ਮੈਂ ਤੁਹਾਨੂੰ ਆਪਣੇ ਬਜ਼ੁਰਗਾਂ ਦੇ, ਆਪਣੇ ਬਾਪ ਦੇ ਫਰੈਂਡਸ ਮਿਲਾਉਣਾ ਹੈ, ਜਿਹੜੇ ਸਾਲ 'ਚ ਇੱਕ ਦੋ ਵਾਰ ਇੱਥੇ ਜ਼ਰੂਰ ਉਹਨਾਂ ਨੂੰ ਮਿਲਣ ਲਈ ਆਉਂਦੇ ਆ। ਇਹ ਇਕੱਠੇ ਜੌਬ ਕਰਦੇ ਰਹੇ ਹੈ ਜੀ ਤੇ ਇੱਕੋ ਡਿਪਾਰਟਮੈਂਟ ਦਾ ਹੋਣ ਕਰਕੇ ਇਹ ਇਹਨਾਂ ਨੂੰ, ਕਿਉਂਕਿ ਅ, ਬਾਪੂ ਜੀ ਹੋਰਾਂ ਦੀ ਕੁਛ ਹੈਲਥ ਠੀਕ ਨਹੀਂ ਸੀ ਪਿਛਲੇ ਕੁਛ ਲੰਬੇ ਸਮੇਂ ਤੋਂ, ਦੋ ਕੁ ਸਾਲ ਤੋਂ, ਤਾਂ ਇਹ ਪਹਿਲਾਂ ਵੀ ਐਂ ਹੀ ਆਉਂਦੇ ਸੀ ਤੇ ਹੁਣ ਵੀ ਉੱਦਾਂ ਹੀ ਆਉਂਦੇ ਆ। ਇਵਨ ਇਹਨਾਂ ਦਾ ਕੋਈ ਮੇਲ ਜੋਲ ਪਹਿਲਾਂ ਨਾਲੋਂ ਵਧਿਆ ਹੀ ਹੈ, ਘਟਿਆ ਨਹੀਂ। ਪਰ ਅੱਜ ਦੇ ਸਮੇਂ ਦੇ ਵਿੱਚ ਆਪਾਂ ਦੇਖੋ ਕਿੰਨੇ ਮਸ਼ਰੂਫ ਹੋ ਗਏ ਆ, ਬਿਜ਼ੀ ਆ ਤੇ ਮਿਲਣ ਦਾ ਸਮਾਂ ਹੀ ਹੈ ਨਹੀਂ ਜੀ ਅੱਜ ਕੱਲ੍ਹ ਕਿਸੇ ਕੋਲੇ। ਪਰ ਇਹ ਪੁਰਾਣੇ ਬੰਦਿਆਂ ਦਾ ਪਿਆਰ ਦੇਖੋ, ਜੇ ਆਉਂਦਾ ਤਿਉਂ ਹੀ ਹੈ ਤੇ ਖੁਸ਼ੀ ਹੁੰਦੀ ਹੈ ਜੇ ਆਪਾਂ ਤਾਂ ਹੀ ਪੁਰਾਣੇ ਟਾਈਮ ਨੂੰ ਯਾਦ ਕਰਦੇ ਹਾਂ ਕਿ ਪੁਰਾਣਾ ਟਾਈਮ ਬਹੁਤ ਚੰਗਾ ਸੀ। ਸੋ ਆਪਾਂ ਹੁਣ ਵੀ ਪੁਰਾਣੇ ਟਾਈਮ ਨੂੰ ਚੰਗਾ ਤਾਂ ਹੀ ਕਹਿੰਦੇ ਹਾਂ ਕਿਉਂਕਿ ਅੱਜ ਬਹੁਤ ਸਾਰੀਆਂ ਤਰੁੱਟੀਆਂ ਆਈਆਂ ਸਮੇਂ 'ਚ, ਪਰ ਚਲੋ ਸਾਨੂੰ ਫਿਰ ਵੀ ਕੋਸ਼ਿਸ਼ ਕਰਨੀ ਚਾਹੀਦੀ ਹੈ ਰਿਸ਼ਤੇਦਾਰਾਂ ਦੋਸਤਾਂ ਨਾਲ ਮੇਲ ਜੋਲ ਰੱਖਣ ਦੀ। ਇਹ ਬਾਪੂ ਜੀ ਹੋਰਾਂ ਦੇ ਦੋਸਤ ਆਏ ਹੋਏ ਹੈ ਜੀ, ਸਾਹਮਣੇ ਦੇਖ ਸਕਦੇ ਹੋ ਜੀ। ਇਹ ਹੈ ਅੰਕਲ ਖੋਖਾ ਰਾਜਸਥਾਨ ਤੋਂ। ਇਹ ਨੇ ਅੰਕਲ। ਅੰਕਲ ਜੀ, ਤੁਹਾਡਾ ਅ, ਪਿੰਡ ਕਿਹੜਾ ਹੈ?
ਕੋਟਕਪੂਰਾ।
ਕੋਟਕਪੂਰਾ।
ਹਾਂ ਜੀ, ਜੀ ਆਓ, ਮੇਰਾ ਫੋਨ ਨੰਬਰ ਨੋਟ ਕਰੋ, ਦਰਸ਼ਨ ਦਿਓ।
ਇਹ ਅੰਕ- ਠੀਕ ਹੈ। ਇਹ ਅੰਕਲ ਹਾਂ, ਕੋਟਕਪੂਰੇ ਤੋਂ ਆ।
ਹਾਂਜੀ।
ਇਹ ਅੰਕਲ ਖੋਖਾ ਹੈ ਜੀ ਰਾਜਸਥਾਨ ਤੋਂ,
ਹਾਂ ਹਾਂ ਹਾਂ, ਨਾ, ਹਰਿਆਣਾ।
ਹਰਿਆਣਾ, ਹਾਂ ਸੌਰੀ, ਉਹ ਪੈਂਦਾ ਨਾਲ ਹੀ ਹੈ ਰਾਜਸਥਾਨ ਦੇ।
ਹਰਿਆਣਾ। ਹਾਂ, ਨਾਲ ਹੀ ਪੈਂਦਾ।
ਹਾਂ, ਜਮਾਂ ਨਾਲ ਹੀ ਹੈ।
ਹਾਂ, ਨਾਲ ਹੀ, ਨਾਲ ਹੀ ਪੈਂਦਾ, ਨਾਲ ਹੀ ਪੈਂਦਾ।
ਹਾਂ, ਇਹ ਬਾਪੂ ਜੀ ਹੋਰਾਂ ਦੇ ਨਾਲ ਕਰਦੇ ਰਹੇ ਹੈ ਜੀ ਜੌਬ, ਹਨਾ?
ਹਾਂਜੀ, ਹਾਂ ਹਾਂ।
ਕਿਹੜੇ ਸੰਨ ਦੀ ਗੱਲ ਆ ਉਹ?
ਇਹ ਹੈ ਜੀ ਸੰਨ ਅੱਸੀ ਬਿਆਸੀ ਦੇ ਕਰੀਬ।
ਹਾਂ, ਅੱਸੀ ਬਿਆਸੀ ਤੋਂ ਇਹ ਆਪਣੇ ਮਿੱਤਰ ਹੈ ਜੀ।
ਹਾਂਜੀ ਹਾਂਜੀ।
ਤੇ ਸਾਲ 'ਚ ਇੱਕ ਦੋ ਵਾਰ ਅੰਕਲ ਆ ਜਿਹੜੇ ਅ, ਹਰਿਆਣੇ ਵਾਲੇ ਆ। ਤੁਹਾਡਾ ਜ਼ਿਲ੍ਹਾ ਆਪਣਾ ਕਿਹੜਾ ਪੈ ਗਿਆ?
ਇਹਨਾਂ ਜਿਹੜਾ ਮਹਿੰਦਰਗੜ੍ਹ।
ਮਹਿੰਦਰਗੜ੍ਹ। ਇਹ ਮਹਿੰਦਰਗੜ੍ਹ ਤੋਂ ਸਪੈਸ਼ਲ ਆਉਂਦੇ ਆ ਜੀ, ਸਾਲ 'ਚ ਦੋ ਤਿੰਨ ਚੱਕਰ ਲਾ ਜਾਂਦੇ ਆ।
ਇਹ ਇਹਨਾਂ ਨੂੰ ਸੁਣਦਾ ਘੱਟ ਹੈ ਥੋੜ੍ਹਾ ਜਿਹਾ ਇਹਨਾਂ ਨੂੰ।
ਹਾਂ, ਉੱਚਾ ਸੁਣਦਾ, ਠੀਕ ਹੈ ਕਰੇ।
ਹਾਂ ਹਾਂ, ਇਸ ਤਰ੍ਹਾਂ ਦਾ ਸਿਸਟਮ ਹੈ।
ਤੇ ਇਹ ਹੈ ਜੀ ਪੁਰਾਣੇ ਪਿਆਰ।
ਬਹੁਤ।
ਹੈ ਜੀ।
ਬਹੁਤ ਜ਼ਿਆਦਾ।
ਹਾਂ, ਹੁਣ ਅੱਜ ਕੱਲ੍ਹ ਤਾਂ ਬਸ ਜੀ ਵ- ਜਿੰਨੀ ਦੇਰ ਹੈਗੇ ਆ ਸੋ ਹੈਗੇ ਆ, ਮੁੜ ਕੇ ਤੂੰ ਕੌਣ ਤੇ ਮੈਂ ਕੌਣ।
ਨਹੀਂ, ਹੁਣ ਉਹ ਚੀਜ਼ ਉਹ ਚੀਜ਼ ਹੁਣ ਹੈ ਨਹੀਂ। ਹਾਂ, ਹੈ ਨਹੀਂ,
ਹਾਂ, ਉਹ ਹੈ ਨਹੀਂਗਾ, ਉਹ ਵਾਲੇ ਪਿਆਰ ਨਹੀਂ ਗੇ।
ਨਹੀਂ ਹੁਣ ਨਹੀਂ ਰਹੇ।
ਹਾਂ, ਇਹ ਮੇਰਾ ਵੀਡੀਓ ਤੁਹਾਨੂੰ ਦਿਖਾਉਣ ਦਾ ਮਕਸਦ ਇਹੀ ਹੈ ਕਿ ਦੇਖ ਲਓ ਤੁਸੀਂ ਕਿ ਪਿਆਰ ਮੁਹੱਬਤ, ਉਮਰ ਇਹਨਾਂ ਦੀ ਹੁਣ ਹਿਸਾਬ ਲਾ ਲਓ ਵੀ ਅੱਸੀ ਦੇ ਆਸ-ਪਾਸ ਹੀ ਆ ਸਾਰਿਆਂ ਦੀ।
ਹਾਂ, ਇਹ ਇਹਨਾਂ ਦੀ ਵੀ ਅੱਸੀ ਦੇ ਕਰੀਬ ਹੈ, ਮੈਂ ਥੋੜ੍ਹਾ ਛੋਟਾ।
ਹਾਂ, ਤੇ ਅੱਜ ਵੀ ਦੋਸਤੀ ਵਿੱਚ ਤਾਜ਼ਗੀ ਉਹੀ ਹੈ, ਆਪਦਾ ਘਰ ਸਮਝਦੇ ਆ ਤੇ ਆਪਣੇ ਇੱਥੇ ਘਰ ਰੁਕਦੇ ਆ ਜੀ।
ਹਾਂ
ਇਹ ਫਾਰਮ ਆਪਣਾ ਘਰ ਹੀ ਹੈ, ਜਮਾਂ ਘਰ ਦੇ ਨਾਲ ਹੈ।
ਹਾਂ,
ਚੰਗਾ ਲੱਗਦਾ ਜੀ ਸਾਰਿਆਂ ਨੂੰ, ਇਹਨਾਂ ਨੂੰ ਵੀ ਚੰਗਾ ਲੱਗਦਾ। ਚਲੋ ਆਪਦਾ
ਬਹੁਤ।
ਇਸ ਉਮਰ ਦੇ ਵਿੱਚ ਚਲੋ ਦੋ ਚਾਰ ਦਿਨ ਬੰਦਾ ਬਾਹਰ ਘਰ ਤੋਂ ਹੱਸ ਖੇਡ ਜਾਂਦਾ ਜੀ, ਹਨਾ।
ਹਾਂਜੀ, ਬਿਲਕੁਲ ਜੀ,
ਜੁੜੇ ਰਹੋ ਜੀ ਤੇ ਇਦਾਂ ਹੀ ਪਿਆਰ ਬਣਾਈ ਰੱਖਿਓ ਜੀ।
ਵਾਹਿਗੁਰੂ ਕਿਰਪਾ ਕਰੇਗਾ, ਬਿਲਕੁਲ ਠੀਕ ਹੈ।
ਆ ਤੇ ਜਿਹੜੇ ਵੀ ਮੈਨੂੰ ਤੁਸੀਂ ਦੇਖ ਰਹੇ ਹੋ, ਸਾਨੂੰ ਵੀ ਸਬਕ ਸਿੱਖਣਾ ਚਾਹੀਦਾ ਇਹਦੇ ਤੋਂ ਕਿ ਜਿੱਥੇ ਬੰਦੇ ਦੀ ਦੋਸਤੀ ਲੱਗੀ ਹੋਵੇ ਤਾਂ ਫਿਰ ਉੱਥੇ ਹੀ ਲੱਗੀ ਰਹਿਣੀ ਚਾਹੀਦੀ ਹੈ ਸਾਰੀ ਉਮਰ, ਐ ਨਹੀਂ ਗਾ ਵੀ ਹਾਂ ਇਹ ਵਕਤ ਬਾਅਦ ਕਈ ਵਾਰ ਆਪਾਂ ਕਹਿੰਦੇ ਟਾਈਮ ਨਹੀਂ ਮਿਲਦਾ ਜੀ, ਬਹੁਤ ਬਿਜ਼ੀ ਹੈ ਜੀ,
ਹਾਂ ਹਾਂ, ਬਿਲਕੁਲ ਬਿਲਕੁਲ ਸਹੀ ਗੱਲ ਹੈ। ਹਾਂ ਹਾਂ ਹਾਂ, ਬਿਲਕੁਲ ਸਹੀ ਹੈ। ਹਾਂ ਹਾਂ, ਉਹ ਜਿਹਾ ਕੰਮ ਨਹੀਂ ਸਾਡੇ ਕੋਲ।
ਆ ਉਹ ਨਹੀਂ ਕੰਮ ਹੈਗਾ ਕਹਿੰਦੇ।
ਅਸੀਂ ਤਾਂ ਹੁਣ ਵਿਹਲੇ ਹਾਂ ਭਾਈ,
ਹਾਂ ਚਲੋ ਜੀ, ਵਿਹਲਾ ਐਡਾ ਤਾਂ ਕੋਈ ਵੀ ਨਹੀਂ ਹੁੰਦਾ ਜੀ, ਇਹ ਪਿਆਰ ਹੀ ਖਿੱਚ ਲਿਆਉਂਦਾ।
ਪਿਆਰ ਹੀ ਖਿੱਚ ਲਿਆ, ਪਿਆਰ ਵੀ ਤਾਂ ਹੀ ਆਪਾਂ ਆਏ ਹਾਂ, ਪਿਆਰ ਕਰਕੇ ਤਾਂ ਆਏ ਹਾਂ।
ਹਾਂ, ਨਹੀਂ ਤਾਂ ਬੰਦਾ ਕਹਿੰਦਾ ਚਲੋ ਵਧੀਆ ਬੈਠੇ ਆ। ਹਾਂ ਕਹਿੰਦੇ ਤਾਂ ਹਾਂ। ਅੰਕਲ ਕਹਿਣ ਲੱਗ ਗਏ ਕਿ ਅਸੀਂ ਜਾਂਦੇ ਰਹਾਂਗੇ। ਮੈਂ ਕਿਹਾ ਜੀ ਆਪਾਂ ਕਾਰਾਂ ਜੀਪਾਂ ਕਾਹਦੇ ਵਾਸਤੇ ਲਈਆਂ, ਜੇ ਆਪਾਂ ਆਪਦੇ ਬਾਪ ਦੇ ਦੋਸਤਾਂ ਨੂੰ ਛੱਡ ਨਹੀਂ ਸਕਦੇ। ਸੋ ਇਹ ਮਾਂ ਬਾਪ ਵਰਗੇ ਹੀ ਹੁੰਦੇ ਆ, ਜੇਕਰ ਆਪਾਂ ਇਹਨਾਂ ਨੂੰ ਇੱਜ਼ਤ ਦਈਏ। ਤੇ ਕਾਰਾਂ ਜੀਪਾਂ ਵੀ ਤਾਂ ਹੀ ਫਾਇਦਾ ਜੀ ਇਹਨਾਂ ਦਾ, ਜੇ ਕੋਈ ਇਹਦੇ ਤੇ ਬੈਠੂਗਾ, ਕੋਈ ਇਹਦਾ ਫਾਇਦਾ ਲਊਗਾ, ਕੋਈ ਇਹਦਾ ਆਨੰਦ ਲਊਗਾ। ਤੇ ਆਪਾਂ ਇਹਨਾਂ ਨੂੰ ਛੱਡ ਕੇ ਆਉਣੇ ਆ ਜੀ ਇੱਥੇ ਗੁਰੂ ਹਰਸਹਾਏ ਮੰਡੀ। ਇਹਨਾਂ ਨੇ ਗਾਂਹ ਫਿਰ ਟ੍ਰੇਨ ਤੇ ਜਾਣਾ। ਤੇ ਆਪਾਂ ਨੂੰ ਸਭ ਨੂੰ ਵੱਡਿਆਂ ਦੀ ਕਦਰ ਕਰਨੀ ਚਾਹੀਦੀ ਹੈ।
ਹਾਂ, ਵਾਹ।
ਹਰੇਕ ਬੰਦੇ ਨੇ ਇਸ ਉਮਰ 'ਚ ਆਉਣਾ ਹੈ। ਕਿਸੇ ਵੀ ਬਜ਼ੁਰਗ ਦਾ ਬੁਢਾਪਾ ਜਿਹੜਾ ਉਹ ਸਨਮਾਨਮਈ ਹੋਣਾ ਚਾਹੀਦਾ। ਵੀ ਤੁਹਾਡੇ ਬਾਪੂ ਜੀ ਜਿਹੜੇ ਹੈ ਉਹ ਉਹਨਾਂ ਦਾ ਨਾਮ ਕੀ ਹੈ? ਤੇ ਉਹ ਅੱਛਾ, ਗਿਆਨੀ ਲਾਲ ਸਿੰਘ।
ਗਿਆਨੀ ਲਾਲ ਸਿੰਘ ਹੰਸ,
ਤੋਂ ਕਿਹਦੇ ਕੌਣ ਉਹਦੇ ਨਾਲ ਤਬਲਾ ਵਜਾਉਂਦਾ ਸੀ ਜੀ?
ਗਿਆਨੀ ਜੈਲ ਸਿੰਘ ਢੋਲਕੀ ਵਜਾਉਂਦਾ ਹੁੰਦਾ ਰਾਸ਼ਟਰਪਤੀ, ਤੇ santharchandsinghlongowal ਪ੍ਰਧਾਨ ਸ਼੍ਰੋਮਣੀ ਅਕਾਲੀ ਦਲ।
ਅੱਛਾ ਅੱਛਾ,
ਬਾਈ ਸਾਲ santharchandsinghlongowal ਮੇਰੇ ਪਿਤਾ ਨਾਲ ਢੋਲਕ ਵਜਾਉਂਦੇ ਰਹੇ।
ਠੀਕ ਹੈ।
ਤੇ ਗਿਆਨੀ ਜੈਲ ਸਿੰਘ ਚਾਰ ਪੰਜ ਸਾਲ ਰਿਹਾ, ਉਹਨੂੰ ਕਹਿੰਦੇ ਵੀ ਤੂੰ ਬੋਲਿਆ ਨਾ ਕਰ ਤੇ ਤੂੰ ਢੋਲਕੀ ਕੁੱਟੀ ਜਾਇਆ ਕਰ।
ਹੂੰ
ਮੇਰੇ ਬਾਪੂ ਗਿਆਨੀ ਜੈਲ ਸਿੰਘ ਕਹਿੰਦੇ ਹੁੰਦੇ। ਲੇਕਿਨ ਉਹਦੀ ਐਸੀ ਚੜ੍ਹਦੀ ਕਲਾ ਹੋਈ, ਉਹ ਸ਼੍ਰੋਮਣੀ ਕਮੇਟੀ ਚਲਾ ਗਿਆ, ਉੱਥੇ ਜਾ ਕੇ ਪ੍ਰਚਾਰਕ ਬਣ ਗਿਆ।
ਹੂੰ ਹਾਂਜੀ।
ਉਹ ਤੋਂ ਬਾਅਦ ਰਾਏ ਨਾਲ ਪੰਗਾ ਲੈ ਲਿਆ ਉਹਨੇ, ਲੀਡਰੀ 'ਚ ਪੈ ਗਿਆ ਤੇ ਮੁੱਖ ਮੰਤਰੀ, ਗ੍ਰਹਿ ਮੰਤਰੀ, ਪ੍ਰੈਜ਼ੀਡੈਂਟ ਬਣ ਗਿਆ ਗਿਆਨੀ।
ਹੂੰ ਹੂੰ ਆ ਇਹ ਬਾਪੂ ਜੀ ਹੋਰਾਂ ਦੇ ਫਾਦਰ ਨਾਲ ਹਾਂ ਹਾਂ ਢੋਲਕ ਵਜਾਉਂਦੇ ਸੀ ਜੀ ਗਿਆਨੀ ਜੈਲ ਸਿੰਘ।
ਹਾਂਜੀ, ਮੇਰੇ ਪਿਤਾ ਢੋਲਕ ਵਜਾਉਂਦਾ ਹੁੰਦਾ ਗਿਆਨੀ ਜੈਲ ਸਿੰਘ, ਕੋਈ ਟਾਈਮ ਸੀ ਉਹ ਜਿਹਾ।
ਹਾਂ
ਹਾਂਜੀ ਹਾਂਜੀ, ਚੰਗਾ ਬੇਟਾ, ਖੁਸ਼ ਰਹੋ।
ਚੰਗਾ, ਹਾਂ ਧੰਨਵਾਦ, ਧੰਨਵਾਦ ਜੀ, ਧੰਨਵਾਦ।
Thank you very much. Okay okay, ਠੀਕ ਹੈ।
ਇਹ ਹੈ ਜੀ ਗੁਰੂ ਹਰਸਹਾਏ ਦਾ ਰੇਲਵੇ ਸਟੇਸ਼ਨ, ਜਿਵੇਂ ਕਿ ਆ ਤੁਸੀਂ ਦੇਖ ਸਕਦੇ ਹੋ। ਮੈਂ ਤੁਹਾਨੂੰ ਦਿਖਾਉਣਾ ਜੀ ਗੁਰੂ ਹਰਸਹਾਏ, ਆ ਵੇਖੋ ਗੁਰੂ ਹਰਸਹਾਏ। ਤੇ ਅੰਕਲ ਹੋਰੀ ਜਾਂਦੇ ਜਾਂਦੇ ਇਹ ਗੱਲ ਕਹਿ ਰਹੇ ਸੀਗੇ ਵੀ ਅਸੀਂ ਸੋਚਿਆ ਕਿ ਮਿਲ ਲਈਏ ਬਾਈ ਜੀ ਹੋਰਾਂ ਨੂੰ, ਬਾਪੂ ਜੀ ਹੋਰਾਂ ਦਾ ਨਾਂ ਲੈ ਰਹੇ ਸੀ।
ਬਾਪੂ ਜੀ ਹੋਰਾਂ ਦਾ ਨਾਂ ਲੈ ਰਹੇ ਸੀ ਕਿ ਉਹਨਾਂ ਨੂੰ ਮਿਲ ਲਈਏ, ਤੇ ਪਤਾ ਨਹੀਂ ਜ਼ਿੰਦਗੀ ਦਾ, ਦੇਖੋ ਬਈ ਆਹ ਵੀ ਦਿਨ ਇਨਸਾਨ ਤੇ ਆਉਂਦੇ ਹੈ ਕਿ ਜਦੋਂ ਬੰਦਾ ਚੱਲਣ ਫਿਰਨ ਤੋਂ ਵੀ ਰਹਿ ਜਾਂਦਾ ਤੇ ਜਾਂ ਬੰਦੇ ਨੂੰ ਐਂ ਜਿਹਾ ਲੱਗਦਾ ਕਿ ਹੁਣ ਸਾਡੀ ਜ਼ਿੰਦਗੀ ਦਾ ਇਹ ਅਖੀਰਲਾ ਪੜਾਅ। ਤੇ ਬਈ ਸਾਨੂੰ ਵੀ ਇਹਦੇ ਤੋਂ ਇਹੀ ਸੇਧ ਲੈਣੀ ਚਾਹੀਦੀ ਹੈ ਕਿ ਹੱਸ ਖੇਡ ਕੇ ਪਰਿਵਾਰ 'ਚ, ਰਿਸ਼ਤੇਦਾਰਾਂ, ਦੋਸਤਾਂ 'ਚ ਇਮਾਨਦਾਰੀ ਨਾਲ ਜਿਹੜੀ ਜ਼ਿੰਦਗੀ ਕੱਢ ਲਈ, ਉਹਦੇ ਵਰਗੀ ਕੋਈ ਰੀਸ ਨਹੀਂ ਗੀ। ਇਹ ਇੱਕ ਜ਼ਰੂਰ ਸਾਨੂੰ ਸਿੱਖ ਸੀਖ ਲੈਣੀ ਚਾਹੀਦੀ ਹੈ। ਉਮੀਦ ਹੈ ਕਿ ਤੁਹਾਨੂੰ ਇਹ ਜਿਹੜਾ ਮੇਰਾ ਵਲੌਗ ਹੈ ਪਸੰਦ ਆਇਆ ਹੋਊਗਾ। ਜਿਉਂਦੇ ਵਸਦੇ ਰਹੋ।